ਆਇਆ, ਆਪਾਂ ਪਿੱਛੇ ਸੁਣਿਆ ਨਾ, ਉਹ ਮੁੰਡੇ ਨੇ ਗਾਇਆ ਆਪਣਾ ਰਣਜੀਤ ਬਾਵਾ। ਉਸ ਵੀਰ ਨੇ ਜਿਹੜਾ ਗੀਤ ਗਾਇਆ, ਕਿੰਨਾ ਰੌਲਾ ਪਿਆ, ਕਿੰਨਾ ਵਿਵਾਦ ਛਿੜਿਆ। ਹਾਲਾਂਕਿ ਉਸ ਗੀਤ ਵਿੱਚ ਕੁਝ ਵੀ ਗੱਲ ਗਲਤ ਨਹੀਂ ਕਹੀ ਗਈ। ਮੈਂ ਉਹਦੀਆਂ ਲਾਈਨਾਂ ਵੀ ਸੇਵ ਕੀਤੀਆਂ ਹੋਈਆਂ ਸੀ। ਗਲਤ ਕੀ ਹੈ ਇਹਦੇ ਵਿੱਚ? ਲਿਖਣ ਵਾਲੇ ਨੇ ਲਿਖਿਆ, ਗਾਉਣ ਵਾਲੇ ਨੇ ਗਾਇਆ। ਕੈਸੀ ਤੇਰੀ ਮੱਤ ਲੋਕਾ, ਕੈਸੀ ਤੇਰੀ ਬੁੱਧ ਆ, ਭੁੱਖਿਆਂ ਲਈ ਮੁੱਕੀਆਂ ਤੇ ਪੱਥਰਾਂ ਲਈ ਦੁੱਧ ਆ। ਜੇ ਮੈਂ ਸੱਚ ਬਹੁਤਾ ਬੋਲਿਆ ਤੇ ਮੱਚ ਜਾਣਾ ਜੋਧਿਆ, ਗਰੀਬੜੇ ਦੀ ਸ਼ੋਹ ਮਾੜੀ, ਗਊ ਦਾ ਮੂਤ ਸ਼ੁੱਧ ਆ। ਚਲੋ ਮੰਨਿਆ ਬਈ ਤਕੜਾ ਏ, ਤੇਰਾ ਆਪਣਾ ਗਰੂਰ ਆ, ਜੇ ਮੈਂ ਮਾੜੇ ਘਰ ਜੰਮਿਆ ਤੇ ਮੇਰਾ ਕੀ ਕਸੂਰ ਆ। ਉਹ ਗਾਤਰੇ ਜਨੇਊ ਤੇ ਕ੍ਰੋਸ ਗਲ ਪਾ ਲਏ, ਵਿਚਾਰ ਅਪਣਾਏ ਨਾ ਤੇ ਬਾਣੇ ਅਪਣਾ ਲਏ। ਹੁਣ ਪਿੱਟ ਸਿਆਪਾ ਨਹੀਂ, ਕ੍ਰੋਸ ਵਾਲੇ ਕਹਿੰਦੇ ਸਾਨੂੰ ਕਹਿਤਾ, ਗਾਤਰਿਆਂ ਵਾਲੇ ਕਹਿੰਦੇ ਸਾਨੂੰ ਕਹਿਤਾ, ਜਨੇਊ ਵਾਲੇ ਕਹਿੰਦੇ ਸਾਨੂੰ ਕਹਿਤਾ। ਹੁਣ ਜੇ ਗਊ ਦਾ ਮੂਤ ਸ਼ੁੱਧ ਕੋਈ ਮੰਨਦਾ ਤੇ ਲੱਖ ਵਾਰੀ ਮੰਨੇ, ਪ੍ਰੋਬਲਮ ਕੀ ਹੈ? ਦਵਾਈਆਂ ਦੇ ਵਿੱਚ ਆ ਹੁਣ ਸੈਨੀਟਾਈਜ਼ਰ ਜਿਹੜਾ ਬਣਦਾ, ਇਹਦੇ ਵਿੱਚ ਤੇ ਅਲਕੋਹਲ ਪੈਂਦੀ ਹੈ, ਸ਼ਰਾਬ ਦਾ ਜਿਹੜੇ ਪੈਣ ਵਾਲੀ ਅਲਕੋਹਲ ਇਹਦੇ 'ਚ ਵੀ ਪੈਂਦੀ ਹੈ। ਤੇ ਪਤਾ ਨਹੀਂ ਕਿੱਥੇ ਕਿੱਥੇ ਮੰਨਿਆ ਜਾਂਦਾ ਹੋਏਗਾ। ਕੋਈ ਕਈ ਚੀਜ਼ਾਂ ਜਿਹੜੀਆਂ ਜ਼ਹਿਰ ਤੱਕ ਵੀ, ਸੱਪ ਦੀ ਜ਼ਹਿਰ ਵੀ ਦਵਾਈਆਂ 'ਚ ਪੈਂਦੀ ਹੈ, ਇਦਾਂ ਹੁੰਦਾ ਹੈ। ਤੇ ਗਊ ਦਾ ਮੂਤ ਲਿਖਿਆ ਇਹਨਾਂ ਨੇ ਸ਼ੁੱਧ ਮੰਨਦਾ ਜਿਹੜਾ ਬੰਦਾ, ਲੱਖ ਵਾਰੀ ਮੰਨੀ ਜਾਵੇ, ਜਿਹੜਾ ਮੰਨਦਾ ਮੰਨੇ। ਪਰ ਹੁਣ ਲਿਖਣ ਵਾਲੇ ਨੇ ਲਿਖਿਆ, ਗਾਣ ਵਾਲੇ ਨੇ ਗਾਇਆ, ਪਰ ਕੁਝ ਬੰਦਿਆਂ ਨੇ ਰੌਲਾ ਪਾਇਆ, ਲਓ ਜੀ ਇਹ ਕੀ ਕਹਿਤਾ, ਅਸੀਂ ਪਰਚੇ ਕਰਾਵਾਂਗੇ। ਪਰਚਾ ਕਰਾਉਣ ਵਾਲੇ ਨੇ ਪਰਚਾ ਕਰਾਤਾ, ਰੌਲਾ ਪੈ ਗਿਆ, ਪੱਥਰਾਂ ਤੇ ਦੁੱਧ ਆ, ਕਹਿੰਦੇ ਸਾਨੂੰ ਕਿਹਾ। ਆਪਣੇ ਵਾਲੇ ਵੀ ਕਈ ਪਾਉਂਦੇ ਨੇ ਰੌਲਾ ਵੀ ਮਾੜਾ ਕਹਿ ਰਹੇ ਆ, ਪਰ ਜਦੋਂ ਆਪਾਂ ਕਹਿੰਦੇ ਆ ਵੀ ਪੱਥਰਾਂ ਤੇ ਅਸੀਂ ਵੀ ਤੇ ਦੁੱਧ ਡੋਲਦੇ ਹੀ ਆ, ਅਗਲਾ ਪੱਥਰ ਤੇ ਡੋਲਦਾ, ਅਸੀਂ ਫਰਸ਼ਾਂ ਤੇ ਡੋਲਦੇ ਆ, ਨਿਸ਼ਾਨ ਸਾਹਿਬ ਕੱਚੀਆਂ ਲੱਸੀਆਂ ਨਾਲ ਧੋਣੇ ਆ, ਲਾਈਵ ਕਰ ਕਰਕੇ ਦੁਨੀਆ ਨੂੰ ਵਿਖਾਉਂਦੇ ਆ ਵੀ ਦੁੱਧ ਡੋਲ ਰਹੇ ਆ ਅਸੀਂ। ਅੱਜ ਕੱਲ੍ਹ ਤੇ ਇੰਨੇ ਕੈਮੀਕਲ ਆ ਗਏ, ਸਫਾਈ ਹੋਰ ਵੀ ਤਰੀਕਿਆਂ ਨਾਲ ਕੀਤੀ ਜਾ ਸਕਦੀ, ਫਿਰ ਦੁੱਧ ਡੋਲਿਆ ਜਾਂਦਾ। ਉਹ ਤੇ ਗੱਲ ਸਾਡੇ ਤੇ ਵੀ ਓਨੀ ਲੱਗਣੀ ਹੈ ਨਾ, ਜਿੰਨੀ ਅਸੀਂ ਕਿਸੇ ਦੇ ਕਹਿਣਾ ਵੀ ਤੂੰ ਪੱਥਰ ਤੇ ਦੁੱਧ ਡੋਲਦਾ, ਜਿਹੜਾ ਸਾਨੂੰ ਕਹੂਗਾ ਸਾਡੇ ਤੇ ਵੀ ਗੱਲ ਆਉਣੀ ਓਨੀ। ਪਰ ਇੱਕ ਗੱਲ ਕਹੀ ਹੈ ਕਿਸੇ ਨੇ, ਮੈਂ ਇੱਕ ਵਧੀਆ ਗੱਲ ਇਹ ਮੰਨੀ ਵੀ ਜਿਹੜਾ ਮੁੰਡਾ ਰਣਜੀਤ ਬਾਵਾ ਉਹਨੇ ਮਾਫੀ ਮੰਗ ਲਈ ਵੀ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਜੇ ਠੇਸ ਲੱਗੀ ਹੈ ਤਾਂ ਮੈਂ ਮਾਫੀ ਮੰਗਦਾ, ਉਹਨੇ ਮਾਫੀ ਮੰਗ ਲਈ। ਜਿਹੜਾ ਵੀਰ ਸਿੰਘ ਲਿਖਾਰੀ ਹੈ ਉਹ ਕਹਿੰਦਾ ਮੈਂ ਗਲਤ ਨਹੀਂ ਕਿਹਾ, ਮੈਂ ਖਮਿਆਜਾ ਭੁਗਤਣ ਨੂੰ ਤਿਆਰ ਹਾਂ, ਪਰ ਮੈਂ ਨਹੀਂ ਗਲਤ ਕਿਹਾ। ਲਿਖਣ ਵਾਲੇ ਨੇ ਲਿਖਿਆ, ਗਾਉਣ ਵਾਲੇ ਨੇ ਗਾਇਆ, ਮਾਫੀ ਮੰਗ ਲਈ। ਇੱਕ ਗੱਲ ਸੋਚਣੀ ਪੈਣੀ ਹੈ, ਜਿਹੜੀ ਨਾ ਗਾਉਣ ਵਾਲੇ ਨੇ ਗਾਇਆ, ਇਹਨਾਂ ਨੇ ਸਟੇਜਾਂ ਤੇ ਗਾਉਣਾ, ਦੁਨੀਆ 'ਚ ਜਾਣਾ ਹੈ। ਮੈਂ ਇਹ ਨਹੀਂ ਕਹਿੰਦਾ ਵੀ ਉਹਨੇ ਮਾਫੀ ਕਿਉਂ ਮੰਗੀ, ਅਗਲੇ ਦੀ ਮਰਜ਼ੀ ਹੈ। ਇੰਨੀ ਵੀ ਹਿੰਮਤ ਕੀਤੀ ਵੀ ਚੱਲ ਗਾਤਾ, ਗਾਣ ਤੋਂ ਬਾਅਦ ਮਾਫੀ ਮੰਗ ਲਈ, ਇੰਨੀ ਹਿੰਮਤ ਕੀਤੀ ਵੀ ਗਾਇਆ ਇੱਕ ਵਾਰੀ। ਚਲੋ ਲਿਖਣ ਵਾਲੇ ਨੇ ਕਹਿਤਾ ਮੇਰਾ ਸਟੈਂਡ ਕਲੀਅਰ ਹੈ, ਮੈਂ ਖੜੂੰਗਾ ਇਸ ਗੱਲ ਦੇ ਉੱਤੇ, ਮੈਂ ਆਪਣੀ ਗੱਲ ਤੇ ਕਾਇਮ ਆ। ਹੁਣ ਬੋਲਣ ਵਾਲੇ ਨੂੰ ਇਹ ਹੋ ਗਿਆ ਵੀ ਚਲੋ ਮੈਂ ਗਾਇਆ ਸੀ, ਰੌਲਾ ਨਾ ਪੈ ਜੇ, ਵਾਦ ਵਿਵਾਦ ਨਾ ਚੱਲ ਪਵੇ, ਕਿਤੇ ਹੋਰ ਖਲਾਰਾ ਨਾ ਪੈ ਜੇ। ਉਹਨੇ ਪਿੱਛੇ ਹਟ ਗਿਆ, ਮਾਫੀ ਮੰਗ ਲਈ। ਕਿਉਂ? ਕਿਉਂਕਿ ਉਹਨੂੰ ਸਟੇਜਾਂ ਦੀ ਲੋੜ ਆ, ਉਹਨੇ ਕਿਤੇ ਨਾ ਕਿਤੇ ਜਾ ਕੇ ਗਾਉਣਾ ਹੈ, ਉਹਦਾ ਰੋਜੀ ਰੋਟੀ ਦਾ ਮਸਲਾ ਹੈ, ਉਹ ਤੇ ਚੱਲਦਾ ਹੈ। ਗੱਲ ਸਮਝ ਵੀ ਆਉਂਦੀ ਹੈ, ਕਲਾਕਾਰ ਸਭ ਦੇ ਸਾਂਝੇ ਹੈ। ਉਹ ਕਹਿੰਦੇ ਨਹੀਂ ਬਈ ਮੈਂ ਇਹਦੇ ਤੇ ਖੜ ਨਹੀਂ ਸਕਦਾ, ਕੀ ਪਤਾ ਵਾਦ ਵਿਵਾਦ ਜ਼ਿਆਦਾ ਵੱਧ ਜੇ। ਉਹ ਤੇ ਗੱਲ ਠੀਕ ਲੱਗਦੀ ਹੈ, ਪਰ ਸਾਡੇ ਕਈ ਪ੍ਰਚਾਰਕ ਨੇ ਜਿਹੜੇ, ਜਿਨ੍ਹਾਂ ਦਾ ਕੰਮ ਹੀ ਧਰਮ ਦਾ, ਧਰਮ ਦੇ ਢਾਂਚੇ ਦੇ ਵਿੱਚ ਗਾਉਣ ਵਾਲੇ ਲਖਾਰੀ ਆਪਣਾ ਆਪਣਾ ਕੰਮ ਕਰਦੇ ਐ। ਸਾਡੀ ਫੀਲਡ ਦੇ ਬੰਦੇ ਵੀ ਕਈ ਐ, ਗੱਲ ਕਹਿ ਦੇਣਗੇ, ਮੁੜ ਕੇ ਮਾਫੀ ਮੰਗ ਲੈਂਦੇ, ਮੈਂ ਐਵੇਂ ਹੀ ਕਹਿ ਦਿੱਤੀ, ਸਟੈਂਡ ਨਹੀਂ। ਪਰ ਇਹਦੇ ਨਾਲ ਹੁੰਦਾ ਕੀ ਹੈ, ਪਿੱਛੇ ਆਉਣ ਵਾਲੇ ਬੰਦੇ ਨਾ ਉਹ ਦਬ ਜਾਂਦੇ ਆ। ਇੱਕ ਗੱਲ ਵੇਖੋ ਵੀ ਰਣਜੀਤ ਬਾਵਾ ਆਪ ਮਾਫੀ ਮੰਗ ਗਿਆ, ਪਰ ਉਹਦੇ ਮਗਰ ਕਿੰਨੇ ਬੰਦੇ ਸਟੈਂਡ ਲੈ ਕੇ ਖੜੇ ਆ, ਕਹਿੰਦੇ ਤੇਰੇ ਨਾਲ ਆ। 90% ਲੋਕ ਉਹਦੇ ਹੱਕ 'ਚ, ਤੂੰ ਗਲਤ ਨਹੀਂ ਗਾਇਆ, ਤੂੰ ਠੀਕ ਕਿਹਾ, ਪਰ ਉਹ ਆਪ ਨਹੀਂ ਖੜਿਆ। ਚਲੋ ਆਪਾਂ ਉਹਨੂੰ ਵੀ ਦੋਸ਼ ਨਹੀਂ ਦਿੰਦੇ ਕਿਉਂਕਿ ਉਹ ਗਾਉਣ ਵਾਲਾ। ਪਰ ਸਾਨੂੰ ਇੱਥੋਂ ਇੱਕ ਗੱਲ ਸਿੱਖਣੀ ਪੈਣੀ ਹੈ, ਲਖਾਰੀ, ਗਾਉਣ ਵਾਲੇ, ਨਾਵਲਕਾਰ, ਫਿਲਾਸਫਰ, ਬੁੱਧੀਜੀਵੀ ਵਰਗ ਇਹ ਇਦਾਂ ਦਾ ਹੈ, ਇਹਨਾਂ ਨੇ ਲਿਖ ਕੇ ਗਾ ਕੇ ਸਮਾਜ ਨੂੰ ਬਦਲਣਾ ਹੁੰਦਾ ਹੈ, ਦੁਨੀਆ ਨੂੰ ਬਦਲਣਾ ਹੁੰਦਾ ਹੈ। ਗਾ ਕੇ, ਸੋਚ ਦੇ ਕੇ, ਕਵਿਤਾਵਾਂ ਰਚ ਕੇ, ਕਵੀਸ਼ਰੀ ਕਰਕੇ, ਕੁਛ ਕਿਸੇ ਨਾ ਕਿਸੇ ਇਹ ਲੋਕਾਂ ਨੇ ਸਮਾਜ ਦੀ ਘਾੜਤ ਘੜਨੀ ਹੈ, ਦੁਨੀਆ ਨੂੰ ਬਦਲਣਾ। ਪਰ ਇਸ ਜਿਹੜੀ ਕਮਜ਼ੋਰੀ ਹੈ ਨਾ, ਜਿਹੜੀ ਸਾਡੀ ਕਮਜ਼ੋਰੀ, ਇਸ ਗੱਲ ਦਾ ਪਤਾ ਹੈ ਪੁਜਾਰੀਆਂ ਨੂੰ। ਉਹਨਾਂ ਨੂੰ ਪਤਾ ਵੀ ਧਰਮ ਦਾ ਨਾਂ ਲੈਣਾ ਹੈ, ਜਦੋਂ ਮੈਂ ਇਹਦੇ ਤੇ ਡਰ ਪਾਉਣਾ ਹੈ ਵੀ ਮੈਂ ਤੇਰੇ ਤੇ ਪਰਚਾ ਕਰਾ ਦੂੰ, ਇਹ ਡਰਦੇ ਨੂੰ, ਇਹਨੂੰ ਸਟੇਜਾਂ ਦੀ ਲੋੜ ਹੈ, ਇਹਨੂੰ ਮਾਫੀ ਮੰਗਣੀ ਪੈਣੀ ਹੈ। ਆਊ ਆਪੇ ਭੱਜਿਆ ਲਿਖ ਕੇ ਉਸੇ ਦਿਨ ਗਾਉਣ ਵਾਲਾ ਕੋਈ ਵੀ ਜਦੋਂ ਗਾਉਂਦਾ ਹੈ, ਉਹਨੂੰ ਮਾਫੀ ਦੀ ਕਹਿੰਦੇ ਮੰਗ ਮਾਫੀ, ਉਹਨੂੰ ਮੰਗਣੀ ਪੈਂਦੀ ਕਿਉਂਕਿ ਉਹਨੇ ਸਟੇਜਾਂ ਬਚਾਉਣੀਆਂ। ਜਫਰਨਾਮਾ ਗਾਇਆ ਸਰਤਾਜ ਨੇ, ਹੁਣ ਥੋੜ੍ਹੇ ਦਿਨ ਪਹਿਲਾਂ ਉਹਦਾ ਵੀ ਰੌਲਾ ਪਿਆ ਵੀ ਇਹਨੇ ਗਲਤ ਗਾਇਆ। ਮੈਂ ਕਹਿੰਦਾ 95% ਸਿੱਖ ਗਾਤਰੇ ਕਿਰਪਾਨਾਂ ਵਾਲਿਆਂ ਨੂੰ ਨਹੀਂ ਪੜ੍ਹਨਾ ਆਉਂਦਾ ਹੋਣਾ। ਪਹਿਲੀ ਗੱਲ ਤੇ ਜਫਰਨਾਮੇ ਦਾ ਦਸਮ ਗ੍ਰੰਥ ਦੀ ਬਾਣੀ ਦਾ ਹੀ ਰੌਲਾ ਬਹੁਤ ਹੈ, ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈਗੀ ਹੈ ਕਿ ਨਹੀਂ, ਬਹੁਤ ਰੌਲਾ ਤੇ ਇਸ ਗੱਲ ਤੇ ਵੀ ਹੈ। ਪਰ ਉਹਨੇ ਗਾਇਆ, ਸਰਚਾਂਦ ਜਿਹੜਾ ਉਹਦਾ ਵਕੀਲ ਹੈ ਬਾਬੇ ਧੁੰਮੇ ਦਾ ਖਾਸ ਚਮਚਾ, ਉਹ ਲੈ ਗਿਆ ਚਿੱਠੀ ਵੀ ਲਓ ਜੀ ਇਹਨੇ ਗਲਤ ਗਾਤਾ। ਉਹਨਾਂ ਨੂੰ ਪਤਾ ਹੈ ਗੱਲ ਗਲਤੀਆਂ ਦੀ ਨਹੀਂ, ਉਹਨਾਂ ਨੂੰ ਪਤਾ ਹੈ ਵੀ ਅਕਾਲ ਤਖਤ ਤੇ ਜਦੋਂ ਜਾਣਾ ਹੈ ਤੇ ਸਰਤਾਜ ਨੇ ਅਗਲੇ ਦਿਨ ਹੀ ਆ ਕੇ ਇੱਥੇ ਮਾਫੀ ਮੰਗ ਲੈਣੀ ਹੈ ਵੀ ਦੱਸੋ ਜੀ ਮੈਂ ਸੀ, ਇਹਨੇ ਨਾਲ ਸਾਡੀ ਥੋੜੀ ਟੌਰ ਬਣ ਜੂ, ਸਾਡੀ ਸਥਾਪਤੀ ਤੇ ਮੋਹਰ ਲਾ ਕੇ ਜਾਊ। ਪਤਾ ਹੈ ਵੀ ਗਲਤੀਆਂ ਤੇ ਯਾਰ ਰਾਗੀ ਗੱਲ-ਗੱਲ ਤੇ ਪੰਕਤੀਆਂ ਗਲਤ ਬੋਲਦੇ ਨੇ, ਕਿਤੇ ਪਹਿਲੀ ਵਾਰੀ ਬੋਲਿਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਫਰਨਾਮਾ ਨਹੀਂ, ਜਫਰਨਾਮਾ ਨਹੀਂ, ਗੁਰਬਾਣੀ ਦੀਆਂ ਪੰਕਤੀਆਂ ਪ੍ਰਚਾਰਕ ਰਾਗੀ ਬਹੁਤ ਰੋਜ਼ ਗਲਤ ਬੋਲਦੇ ਆ, ਪਰ ਸ਼ਿਕਾਇਤ ਜਾਂਦੀ ਹੈ ਕਦੇ ਨਹੀਂ, ਕਿਉਂਕਿ ਨਾਮ ਹੈ ਬੰਦਾ ਸਰਤਾਜ ਹੈ, ਸਤਿੰਦਰ ਸਰਤਾਜ ਹੈ, ਗਾਉਂਦਾ ਹੈ, ਇਹਦਾ ਨਾਮ ਹੈ। ਜਦੋਂ ਇਹਦੇ ਵੱਲੋਂ ਮਾਫੀ ਆਊਗੀ ਤੇ ਸਾਡੀ ਸਥਾਪਤੀ ਤੇ ਮੋਹਰ ਲੱਗੂ ਵੀ ਜੱਜ ਬੈਠੇ ਐ, ਬਾਕੀ ਦੇ ਲੋਕਾਂ ਨੂੰ ਡਰਾਉਣਾ ਕਿੰਨਾ ਸੌਖਾ ਹੈ, ਆਮ ਲੋਕਾਂ ਤੇ ਦਬਦਬਾ ਪੈ ਜੂ ਸਾਡਾ, ਓਏ ਆ ਨੇ ਸਾਡੇ ਸਿਰ ਤੇ ਬੈਠੇ ਐ, ਇਹਨਾਂ ਤੋਂ ਡਰ ਕੇ ਰਹੋ ਓਏ। ਜੇ ਸਰਤਾਜ ਵਰਗਾ ਮਾਫੀ ਮੰਗ ਸਕਦਾ, ਇਹ ਉਹਨਾਂ ਨੇ ਮਾਫੀ ਮੰਗਾਉਣ ਦਾ ਮਤਲਬ ਨਹੀਂ, ਇਹ ਹੈ ਵੀ ਸ਼ਿਕਾਇਤ ਲੈ ਕੇ ਆਓ, ਮੁੱਦਾ ਜਿਹਾ ਛੇੜੋ ਤੇ ਗਾਇਕ ਜਾਏਗਾ ਕਿੱਥੇ? ਉਹਨੇ ਇਹ ਥੋੜਾ ਕਹਿਣਾ ਵੀ ਲੈ ਤੁਹਾਡੇ ਰਾਗੀ ਨੂੰ ਮੇਰੇ ਬਰਾਬਰ ਮੈਂ ਵੇਖਦਾ ਵੀ ਸ਼ੁੱਧ ਪੜ੍ਹਦਾ ਕਿ ਨਹੀਂ, ਇਹ ਕਹਿਣਾ ਹੀ ਨਹੀਂ, ਪੰਗਾ ਹੀ ਨਹੀਂ ਲੈਣਾ ਅਗਲੇ ਨੇ। ਇਹਨਾਂ ਨੂੰ ਪਤਾ ਹੈ ਵੀ ਗਾਉਣ ਵਾਲੇ ਕੋਲੇ ਮਾਫੀ ਮੰਗਣ ਬਿਨਾਂ ਹੋਰ ਕੋਈ ਚਾਰਾ ਨਹੀਂ, ਅਗਲੇ ਨੂੰ ਸਟੇਜਾਂ ਚਾਹੀਦੀਆਂ। ਤੇ ਉਹਦੇ ਨਾਲ ਕੀ ਹੋਏਗਾ? ਟੌਰ ਜੀ ਬਣ ਜੂ ਸਾਡੀ, ਗੋਡੀ ਹੱਥ ਲੱਗ ਗਏ, ਅਸੀਂ ਬਾਕੀਆਂ ਤੇ ਦਬਦਬਾ ਪਾਣਾ ਸਾਡੇ ਲਈ ਸੌਖਾ ਹੋ ਜੂ। ਇਹ ਕਿਤੇ ਆ ਜਿਹੜਾ ਸਰਚਾਂਦ ਤੁਰਿਆ ਫਿਰਦਾ ਹੈ ਬਾਬੇ ਧੁੰਮੇ ਦਾ ਚਮਚਾ, ਇਹਨੂੰ ਪੁੱਛੇ ਵੀ ਰਾਗੀ ਰੋਜ਼ ਪੰਕਤੀਆਂ ਗਲਤ ਪੜ੍ਹਦੇ ਨੇ, ਕਿੰਨੀਆਂ ਕੁ ਸ਼ਿਕਾਇਤਾਂ ਲੈ ਕੇ ਜਾਂਦਾ? ਭਰੀਆਂ ਪਈਆਂ ਨੇ ਟੇਪਾਂ, ਬੋਲਣਾ ਕੁਝ ਹੋਰ ਹੁੰਦਾ, ਬੋਲ ਕੁਝ ਹੋਰ ਹੀ ਦਿੰਦੇ ਨੇ, ਜਾਂਦੀਆਂ ਕਿਤੇ? ਵਾਦ ਵਿਵਾਦ ਛਿੜਦਾ। ਮਸਲਾ ਵਾਦ ਵਿਵਾਦ ਦਾ ਨਹੀਂ, ਫੇਮਸ ਬੰਦੇ ਨੂੰ ਪੈਰਾਂ 'ਚ ਬਿਠਾਉਣ ਦਾ। ਫੇਮਸ ਬੰਦਾ, ਫੇਮਸ ਬੰਦੇ ਪੈਰਾਂ 'ਚ ਬਹਿਣਗੇ, ਆਮ ਬੰਦਾ ਕਹਿੰਦਾ ਮੇਰੀ ਕੀ ਪਾਇਆ ਓਏ, ਮੈਂ ਕਿਵੇਂ ਇਹਨਾਂ ਅੱਗੇ ਅੜ ਜੂ, ਫਲਾਣਾ ਵੀ ਝੁਕ ਗਿਆ, ਫਲਾਣਾ ਵੀ ਝੁਕ ਗਿਆ। ਤੇ ਨਾਂ ਕਿਹਦਾ? ਗੁਰੂ ਦਾ, ਨਾਂ ਛੇਵੇਂ ਪਾਤਸ਼ਾਹ। ਐਦਾਂ ਹੀ ਆ ਹੁਣ ਜਿਹੜਾ ਬਾਵੇ ਨੇ ਗਾਇਆ ਉਹਦੇ ਤੇ ਪਰਚਾ ਕਰਾਤਾ। ਇਹਨਾਂ ਨੂੰ ਪਤਾ ਵੀ ਸਟੇਜਾਂ ਅਗਲੇ ਨੂੰ ਚਾਹੀਦੀਆਂ, ਕਹੂਗਾ ਹੀ। ਪਰ ਮੈਂ ਸਾਰੇ ਗਾਉਣ ਵਾਲਿਆਂ ਨੂੰ ਤੇ ਕਵੀਆਂ ਨੂੰ, ਰਾਈਟਰਾਂ ਨੂੰ, ਗੀਤਕਾਰਾਂ ਨੂੰ, ਵੀਰ ਸਿੰਘ ਦਾ ਮੈਂ ਇਸ ਗੱਲੋਂ ਬੜਾ ਧੰਨਵਾਦੀ ਹਾਂ ਕਿ ਉਹਨੇ ਕਿਹਾ ਵੀ ਮੈਂ ਗਲਤ ਨਹੀਂ ਗਾਇਆ, ਮੈਂ ਖੜਾ ਆਪਣੀ ਗੱਲ ਤੇ, ਉਹਦਾ ਵੀ ਧੰਨਵਾਦੀ ਹਾਂ ਮੈਂ। ਪਰ ਮੈਂ ਇਹ ਗੱਲ ਸਾਰਿਆਂ ਨੂੰ ਕਹਿਣੀ ਚਾਹੁੰਦਾ ਵੀ ਤੁਸੀਂ ਲੋਕ ਆ ਨਾ ਜਿਹੜੇ, ਤੁਸੀਂ ਜੇ ਆਪਣੀ ਆਈ ਤੇ ਆ ਜਾਓ ਸਾਰੇ ਕਿਤੇ ਸਟੈਂਡ ਨਾਲ, ਗੁਰੂ ਨਾਨਕ ਵਾਲਾ ਉਹ ਫਲਸਫਾ ਤੇ ਨਾਲ ਉਹ ਸਟੈਂਡ ਵੀ ਗੱਲ ਕਹਿਤੀ ਤੇ ਖੜਨਾ। ਜੇ ਸਾਰੇ ਗਾਇਕ ਇੱਕ ਵਾਰੀ ਕਰ ਲੈਣ ਨਾ ਵੀ ਇੱਕ ਲਿਖਣ ਵਾਲਾ ਲਿਖ ਦਵੇ, ਗਾਉਣ ਵਾਲਾ ਗਾ ਦਵੇ, ਤੜਥੱਲੀ ਮਚਾ ਦੇਣ, ਪਰ ਸਟੈਂਡ ਦੇ ਨਾਲ ਫਿਰ ਬਾਕੀ ਲੋਕਾਂ 'ਚ ਤੇ ਜੋਸ਼ ਭਰ ਜਾਂਦਾ, ਚੱਲ ਤੇਰੇ ਨਾਲ, ਚੱਲ ਤੇਰੇ ਨਾਲ। ਪਰ ਫਿਰ ਇਹ ਕੱਢਣਾ ਪੈਣਾ ਵੀ ਸਟੇਜ ਤੇ ਭਾਵੇਂ ਕੋਈ ਬੁਲਾਵੇ ਤੇ ਭਾਵੇਂ ਕੋਈ ਜਾ ਛੱਡੀਆਂ, ਐਂ ਕਹਿਣਾ ਪਊ ਜਾਓ ਛੱਡੀਆਂ, ਫਿਰ ਤੂੰ ਉਹ ਚੀਜ਼ ਵਿਖਾਉਣੀ ਪੈਣੀ। ਕਹਿੰਦੇ ਗੁਰੂ ਅਰਜਨ ਦੇਵ ਜੀ ਤਵੀ ਤੇ ਭਾਵੇਂ ਬਹਾ ਦਿਓ, ਅਨੰਦਪੁਰ ਛੱਡਣਾ ਪਊ, ਕਹਿੰਦੇ ਛਡਾ ਦਿਓ, ਤੇਰੇ ਬੱਚੇ ਸ਼ਹੀਦ ਕਰਾਂ, ਕਹਿੰਦੇ ਕਰ ਦਿਓ, ਕਹਿੰਦੇ ਤੇਰਾ ਤੁਹਾਡਾ ਸਭ ਕੁਝ ਖਤਮ ਕਰ, ਕਹਿੰਦੇ ਕਰ ਦਿਓ। ਗਾਉਂਦੇ ਉਹ ਵੀ ਸੀ ਮਰਦਾਨਾ। ਇੱਕ ਲਖਾਰੀ ਗੁਰੂ ਨਾਨਕ ਵੀ ਹੈ, ਇੱਕ ਲਖਾਰੀ ਕਬੀਰ ਵੀ ਹੈ, ਤੇ ਗਾਉਣ ਵਾਲਾ ਮਰਦਾਨਾ ਵੀ ਹੈ। ਉਹ ਲਿਖੀਆਂ ਲਿਖਤਾਂ, ਉਹ ਗਾਉਣ ਵਾਲਿਆਂ ਦੇ ਗਲਿਆਂ ਨੂੰ, ਉਹਨਾਂ ਦੀਆਂ ਲਿਖਤਾਂ ਨੂੰ, ਉਹਨਾਂ ਹੱਥਾਂ ਨੂੰ ਨਮਸਕਾਰਾਂ ਨੇ ਗੁਰਬਾਣੀ 'ਚ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ। ਗੀਤਕਾਰੋ, ਲਿਖਣ ਵਾਲਿਓ, ਵੀਰ ਸਿੰਘ ਵਰਗਿਓ, ਜੇ ਤੁਸੀਂ ਆਹ ਗੱਲ ਲਿਖਦੇ ਹੋ ਨਾ ਤੇ ਗੁਰਬਾਣੀ ਤੁਹਾਨੂੰ ਧੰਨ ਕਹਿੰਦੀ, ਤੇਰੀ ਸੋਚ ਨੂੰ, ਤੇਰੀ ਕਲਮ ਨੂੰ, ਤੇਰੇ ਬੋਲਾਂ ਨੂੰ, ਤੇਰੇ ਗਲੇ ਨੂੰ, ਤੇਰੀ ਆਵਾਜ਼ ਨੂੰ। ਸਟੈਂਡ ਲੈ ਲੈ ਜੇ ਕਿਤੇ ਥਾਪੜਾ ਦਿੰਦੀ ਹੈ ਗੁਰਬਾਣੀ ਉਹਨਾਂ ਸਾਰਿਆਂ ਲਖਾਰੀਆਂ ਬਖਸ਼ਿਸ਼ ਕਰਦੇ ਵੀ ਕਿਤੇ ਖੜ ਜਾ। ਪਰ ਇੱਕ ਗੱਲ ਚੇਤਾ ਰੱਖਣੀ ਪੈਣੀ ਹੈ, ਖਮਿਆਜੇ ਤੇ ਭੁਗਤਣੇ ਪੈਣਗੇ, ਪ੍ਰੋਬਲਮਾਂ ਤੇ ਆਉਣਗੇ, ਜੱਬ ਤੇ ਛਿੜਨਗੇ, ਪੰਗੇ ਤੇ ਪੈਣਗੇ। ਤੇ ਜੇ ਕੁਝ ਬਦਲਣਾ ਹੈ, ਜੇ ਢਾਂਚਾ ਬਦਲਣਾ ਹੈ, ਤੇ ਉਹ ਲਖਾਰੀ ਬਣਨਾ ਪੈਣਾ। ਧੰਨ ਸੋ ਕਾਗਦ ਕਲਮ ਧੰਨ। ਲੋ ਪੰਕਤੀਆਂ ਇੱਕ ਵਾਰੀ।
ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ।
ਬਣੀ ਦੁਖੀਆਂ ਦੀ ਹੈ ਦਰਦੀ, ਜੇ ਦਰਦ ਵੰਡਾਵੇ ਨਾ। ਕਲਮ ਤੇਰੀ ਧੰਨ ਹੈ, ਕਲਮ ਤੇਰੀ ਧੰਨ ਹੈ। ਬਣੀ ਦੁਖੀਆਂ ਦੀ ਹੈ ਦਰਦੀ, ਕਲਮ ਤੇਰੀ ਧੰਨ ਹੈ, ਕਲਮ ਤੇਰੀ ਧੰਨ ਹੈ। ਬਣੀ ਦੁਖੀਆਂ ਦੀ ਹੈ ਦਰਦੀ, ਕਲਮ ਤੇਰੀ ਧੰਨ ਹੈ, ਕਲਮ ਤੇਰੀ ਧੰਨ ਹੈ। ਬਣੀ ਦੁਖੀਆਂ ਦੀ ਹੈ ਦਰਦੀ, ਕਲਮ ਤੇਰੀ ਧੰਨ ਹੈ, ਕਲਮ ਤੇਰੀ ਧੰਨ ਹੈ। ਦੀ ਹੈ ਦਰਦੀ, ਕਲਮ ਤੇਰੀ
ਧੰਨ ਹੈ, ਕਲਮ ਤੇਰੀ ਧੰਨ ਹੈ। ਦੁਖੀਆਂ ਦੀ ਹੈ
ਦਰਦੀ, ਕਲਮ ਤੇਰੀ ਧੰਨ ਹੈ,
ਕਲਮ ਤੇਰੀ ਧੰਨ ਹੈ।